ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫੌਜੀ ਫਾਰਮ ਤੇ ਆਪਾਂ ਪਹੁੰਚੇ ਹਾਂ। ਤੇ ਮਾਲੇਵਾਲ ਦੇ ਪੁਲ ਦੇ ਲਾਗੇ ਜਿਹੜਾ ਵੀਰ ਜੀ ਉਹਨਾਂ ਦਾ ਘਰ ਹੈ, ਜਿਹੜਾ ਮਾਲੇਵਾਲ ਦਾ ਪੁਲ ਇੱਥੇ ਕਾਫੀ ਮਸ਼ਹੂਰ ਹੈ, ਜਿਹੜਾ ਅੱਡਾ ਆ ਜਿਹੜਾ ਇੱਥੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਅੱਜ ਸਾਰੇ ਭਾਅ ਤੁਹਾਨੂੰ ਵਿਖਾਉਣੇ ਆ, ਵੱਡੇ ਛੋਟੇ ਭਾਅ ਜਿਹੜੇ ਤੁਹਾਨੂੰ ਵਿਖਾਵਾਂਗੇ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ, ਐਂਡ ਤੱਕ ਵੇਖਿਓ। ਹੌਲੇ ਭਾਅ ਦੀਆਂ ਗਾਵਾਂ ਜਿਹੜੀਆਂ ਤੁਹਾਨੂੰ ਐਂਡ ਤੇ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ ਜੀ, ਵਧੀਆ।
ਚਲੋ ਵਧੀਆ ਜੀ। ਹਾਂਜੀ ਅੰਕਲ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਦੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਾਇਮ ਜੇ ਸਿਹਤਾਂ?
ਬਸ ਠੀਕ ਠਾਕ, ਵਧੀਆ ਜੀ, ਬਹੁਤ ਵਧੀਆ ਜੀ। ਤਾਂ
ਚਲੋ ਵਧੀਆ ਚਾਹੀਦਾ। ਤੇ ਅੱਜ ਲਾਤੀ ਰੌਣਕ ਫੇਰ?
ਲੱਗ ਗਈ ਫੇਰ ਜੀ, ਲੱਗ ਗਈ ਜੇ ਰੌਣਕ ਲੱਗ ਗਈ।
ਠੀਕ ਹੈ। ਤੇ ਅੱਜ
ਸਭ ਤੋਂ ਮਾਲ ਸੌਦਾ ਸਾਡੀ ਦੁਕਾਨ ਤੋਂ ਮਿਲਦਾ ਇੱਥੇ, ਹੋਰ ਕਿਸੇ ਦੁਕਾਨ ਤੋਂ ਸੌਦਾ ਨਹੀਂ ਜੇ ਸੌਦਾ ਮਿਲਦਾ।
ਅੱਛਾ, ਕਿਹੜੇ ਤੁਸੀਂ ਗੱਲ ਕਹਿੰਦੇ ਹੁੰਦੇ ਜੇ?
ਸ਼ਿੰਦੋ ਦੀ ਹੱਟੀ ਜੀ।
ਹਾਂਜੀ ਹਾਂਜੀ,
ਸ਼ਿੰਦੋ ਸ਼ਿੰਦੋ ਦੀ ਹੱਟੀ ਤੇ ਮਾਲ।
ਇੱਥੋਂ ਸੌਦਾ ਸੌਦਾ ਮਿਲਦਾ ਜੇ, ਮਾਲ
ਹਾਂਜੀ ਹਾਂਜੀ
ਅੱਛਾ
ਵੀ ਆਈ ਜਾਈ ਜਾਂਦਾ ਜੀ ਇੱਥੋਂ।
ਅੱਛਾ, ਮਤਲਬ ਕਿ ਸਭ ਤੋਂ ਸਵੱਲਾ ਮਾਲ ਸ਼ਿੰਦੋ ਦੀ ਹੱਟੀ ਤੇ ਮਿਲਣਾ ਵਾ, ਤੇ
ਹਾਂਜੀ ਹਾਂਜੀ
ਹਾਂਜੀ
ਹਾਂਜੀ ਹਾਂਜੀ
ਵੀਡੀਓ ਕੋਈ ਪੂਰੀ ਜ਼ਰੂਰ ਵੇਖੇ।
ਹਾਂਜੀ
ਹਾਂਜੀ ਹਾਂਜੀ।
ਠੀਕ ਹੈ। ਤੇ ਪਿੰਡ ਆਪਣਾ ਵਿਲਾ ਤੇਜਾ ਤੇ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਹਨਾ?
ਹਾਂਜੀ, ਤੇਜਾ ਵੀ ਲਾ ਜੀ। ਹਾਂਜੀ ਹਾਂਜੀ।
ਠੀਕ ਆ। ਤੇ ਪਹਿਲਾਂ ਫਿਰ ਕਿਹੜੀ ਵਿਖਾ ਦਈਏ ਆਹੀ?
ਆਹ ਦੋਂਦੀ ਵੱਛੀ ਵਿਖਾਈ ਇੱਧਰ ਦੀ।
ਠੀਕ ਆ।
ਹਾਂਜੀ
ਹਾਂ, ਦੇਖ ਸਕਦੇ ਜੇ। ਕਿੰਨਾ ਕੁ ਟਾਈਮ ਖੜਦੀ ਜੇ ਅਜੇ ਸੂਣ ਚ?
ਹਾਂਜੀ, ਵੀਹ ਦਿਨ ਲੈ ਜੂ ਵੱਛੀ।
ਇਹ ਵੀਹ ਦਿਨ ਲੈ ਲੂਗੇ ਜੀ।
ਠੀਕ ਹੈ ਜੀ।
ਹਾਂਜੀ,
ਚੰਗੀ ਸਾਂਭੀ ਸੁੰਭੀ ਆ, ਚੰਗੇ ਕੱਦ ਕਾਠ ਵਾਲੀ ਆ। ਲੈ ਆਓ ਜੀ। ਦੰਦੋਂ ਕਿਸ ਤਰ੍ਹਾਂ ਜੇ?
ਦੋਂਦੀ ਜੇ।
ਚੈੱਕ ਕੀਤੇ ਦੰਦ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਜਾ, ਲੈ ਜਾ, ਕੋਈ ਨਹੀਂ, ਲੈ ਜਾ।
ਠੰਡੀ ਸੀ ਹਾਂਜੀ।
ਠੰਡੀ ਧੀਰੀ ਆ ਜਿਹੜੀ, ਸਾਂਭੀ ਸੁੰਭੀ ਚੰਗੀ ਆ ਜਿਹੜੀ, ਚੰਗੀ ਸਾਂਭ ਵਾਲੇ ਘਰੋਂ ਆਈ ਆ।
ਹਾਂ,
ਬਾਕੀ ਜਿਹੜੇ ਵੀਰ ਤੇ ਪਸੰਦ ਆਊਗੀ, ਇੱਕ ਵਾਰੀ ਇੱਥੇ ਆਣ ਕੇ ਵੇਖ ਲੈ।
ਸਮਝੇ ਜਾਣਾ ਹੁਣ ਤੂੰ ਲਿਆ ਮਾਲਕਾਂ ਨੂੰ ਤੈਨੂੰ ਨਾਲ ਲਿਆ।
ਚੰਗੀ ਝੋਲੀ ਤਿਆਰ ਕਰਨ ਦੀ ਥੱਲੇ। ਵੀਰ ਜੀ, ਦੁੱਧ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਵੀਹ ਪਲੱਸ ਚ ਵੀ ਵੱਛੀ ਪਹਿਲੇ ਸੂਏ।
ਦੁੱਧ ਕਿੰਨਾ ਚਵਾਈ ਜਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਵੀਹ ਪਲੱਸ ਜਿਹੜਾ ਚਵਾ ਜੂਗੀ। ਤੇ ਕੀ ਰੱਖਣਾ ਇਹਦਾ ਮੁੱਲ?
ਮੁੱਲ ਫੋਨ ਤੇ ਕਰਾਂਗੇ ਜੀ ਇਹਦਾ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ, ਬਾਕੀ ਦੱਸਣੇ ਸਾਰੇ, ਬਾਕੀ ਦੱਸਣੇ ਆ।
ਹਾਂਜੀ ਹਾਂਜੀ
ਇਹਦਾ ਕੱਲੀ ਦਾ ਮੁੱਲ ਫੋਨ ਤੇ ਹੈ।
ਹਾਂਜੀ।
ਤੇ ਹੁਣ ਜਿਹੜੀ ਆ ਇਧਰੋਂ ਜਰਸੀਆਂ ਚ ਲਾਈਏ ਪਹਿਲੇ ਨੰਬਰ ਤੇ, ਤੇ ਇਹ ਕਿੰਨਵਾਂ ਸੂਆ ਸੂਈ ਜੇ?
ਇਹ ਤੀਜੇ ਸੂਏ ਆ ਤੋਂ।
ਇਹ ਤੀਜੇ ਸੂਏ ਘਰ ਵਾਲੇ ਦੇ ਆਂਦੇ ਜੇ।
ਠੀਕ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਤੇ ਦੁੱਧ ਵੀਹ ਪਲੱਸ ਭਰਦੀ ਰਹੀ ਜੀ।
ਠੀਕ ਆ।
ਹਾਂਜੀ।
ਤੇ ਕਿੱਦਾਂ ਕਦੀ ਸੂਈ ਜੇ?
ਇਹ ਕੱਲ ਸੂਈ ਜੇ।
ਅੱਛਾ, ਕੱਲ ਦੀ ਸੂਈ ਆ, ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ ਨਾ।
ਹਾਂਜੀ ਹਾਂਜੀ, ਬੋਲਾ ਹੀ ਜੇ।
ਜਾਂ ਤੋਰੋ ਹਾਂ ਫਿਰ ਇਹਨੂੰ। ਬਾਕੀ ਸੂਈ ਇੱਕੋ ਹੀ ਜਾਤ ਦੀ, ਬਾਕੀ ਗੱਭਣਾ ਹੀ ਆ ਜਾਤ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਐਂਡ ਤੇ ਤੁਹਾਨੂੰ ਹੌਲੇ ਭਾਅ ਦੀ ਗਾਵਾਂ ਵੀ ਤੁਹਾਨੂੰ ਦਿਖਾਉਣੀ ਆ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਇੱਥੇ ਵੱਡੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਵਿਖਾਈਦੇ ਆ।
ਉਹ ਵੀ ਫੋਨ ਕਰ ਲਓ।
ਬਾਕੀ ਆਪਣੇ ਹਿਸਾਬ ਨਾਲ, ਆਪਣੇ ਅੰਦਾਜ਼ੇ ਨਾਲ ਕੋਈ ਵੇਖ ਲੇ। ਹਵਾਨਾ ਗਾਂਹ ਨੂੰ ਰੱਖਦੀ ਜ਼ਿਆਦਾ, ਅਜੇ ਭਲਾ ਭੁਲਾ ਵੀ ਹੈਗੀਆਂ ਹਵਾਨੇ ਤੇ। ਕੱਲ੍ਹ ਹੀ ਸੂਈ ਹੈ ਜਿਹੜੀ। ਤੋਰੋ ਹਾਂ ਵੀਰ ਜੀ ਇੱਕ।
ਲੈ ਜਿਓ ਜੀ। ਬਾਕੀ ਕੋਈ ਵੀ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਜਿਹੜੀ ਵੀ ਕੋਈ ਪਸੰਦ ਆਊਗੀ ਆਪ ਵੇਚ ਚਾਖ ਕੇ ਫੇਰ ਹੀ ਖੜੇ। ਮਾਲ ਉਤਰਾ ਵੀ ਜਿਹੜਾ ਕਾਫੀ ਰੂਟੀਨ ਚ ਆਉਂਦਾ ਜਾਂਦਾ ਹੀ ਰਹਿੰਦਾ ਵਾ, ਅਦਲਾ ਬਦਲੀ ਮਾਲ ਦੀ ਜਿਹੜੀ ਹੁੰਦੀ ਰਹਿੰਦੀ ਆ। ਉਹ ਬੱਚਾ ਜਿਹੜਾ ਇਹਦਾ,
ਕੱਲ੍ਹ ਦੀ ਸੁੱਤੇ ਥਾਂ ਥਾਂ ਦਿਖਾ ਕੇ ਸਾਈਡ ਤੇ ਜਿਹਨਾਂ
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਹਾਂਜੀ, ਮੁੱਲ ਤੇ ਭਾਜੀ ਜਿੰਨਾ ਮਰਜ਼ੀ ਕਰਾ ਲਓ, ਆਪਾਂ ਪੰਤਾਲੀ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਇਹਦਾ ਮੁੱਲ ਕੀ ਰੱਖਣਾ ਜੇ? ਅੱਛਾ
ਹਾਂਜੀ ਹਾਂਜੀ, ਖੁੱਲਾ ਕਰ ਦਾਂਗੇ।
ਅੱਛਾ, ਖੁੱਲਾ ਹੀ ਠੀਕ ਆ। ਬਾਕੀ ਕੋ ਫੋਨ ਲਾਵੇ ਹਨਾ ਇੱਕ ਵਾਰੀ।
ਹਾਂ, ਫੋਨ ਲਾਵੇ ਕੋਈ ਨਹੀਂ।
ਠੀਕ ਹੈ।
ਹਾਂਜੀ
ਤੇ ਅੱਜ ਆਪਣਾ ਮਨਪ੍ਰੀਤ ਵੀਰ ਨਹੀਂ ਵਿਖਣ ਦਿਆ?
ਹਾਂਜੀ, ਮਨਪ੍ਰੀਤ ਗਿਆ ਵੀਰ ਜੀ ਕਿਤੇ।
ਉਹ ਕਿਤੇ ਗਿਆ ਜੀ ਅੱਜ।
ਅੱਛਾ, ਅੱਜ ਉਹ ਕਿਤੇ ਗਿਆ ਏ।
ਹਾਂਜੀ ਹਾਂਜੀ, ਵੀ
ਹਾਂਜੀ ਹਾਂਜੀ,
ਠੀਕ ਹੈ।
ਚਾਲੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਵਛੀ ਇਹ ਚਾਲੀ ਹਜ਼ਾਰ ਦੀ ਦੇ ਦਾਂਗੇ, ਵੀਹ ਪਲੱਸ ਵਾਲੀ ਭਾਊ ਦਿੰਦਾ ਨੀਗਾ।
ਅੱਛਾ ਅੱਛਾ,
ਸਿਰਫ ਇਹ ਫੌਜੀ ਫਾਰਮ ਤੋਂ ਮਾਲ ਮਿਲਦਾ ਜੀ ਇਹਨਾਂ ਸੌਦਾ।
ਇਹ ਫੌਜੀ ਫਾਰਮ ਤੇ ਮਿਲਣਾ ਵਾ।
ਹਾਂਜੀ ਹਾਂਜੀ, ਬਹੁਤ ਚੰਗੀ ਆ ਸਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹੈਗੀ ਉਤਰਾ ਠੰਡੀ ਧੀਰੀ, ਉਤਰਾ ਥਣ ਜਿਹੜਾ ਹੱਥ 'ਚ ਉਹਨਾਂ ਵਾਲਾ ਪ੍ਰੋਪਰ ਆ, ਬਾਕੀ ਕੁਛ ਭਲਾ ਭੁਲਾ ਕਰ ਪਈਆਂ ਵਾ।
ਬਹੁਤ ਮਾਰ ਕੇ ਝਾੜਾ ਦੀ
ਭਾਲੇ ਅੱਖ
ਤੇ ਹੁਣ ਜਿਹੜੀ ਤੁਹਾਨੂੰ
ਆ ਵੇਖੋ,
ਬਹੁਤ ਜਲਦੀ ਸਕਦੇ।
ਚਵਾ ਕਹਿੰਦੇ ਕਰੀਬ ਖਾ ਦਈਏ ਇਹਦਾ। ਹਾਂ, ਦੇਖ ਸਕਦੇ ਜੀ, ਤਾਜ਼ਾ ਬੋਲਾ ਹੀ ਆ ਜਿਹੜਾ ਇਹਦਾ।
ਹਾਂਜੀ,
ਤੇ ਹੁਣ ਆ ਗੱਬਣ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਆ, ਖੋਲੋ ਹਾਂ ਵੀਰ ਜੀ, ਇਹਨਾਂ ਵੀ ਤੋਰ ਲਈਏ।
ਆ ਲੱਗਾ ਜੀ।
ਇਹਦਾ ਕਿੰਨਵਾਂ ਸੂਆ ਜੇ?
ਹਾਂਜੀ,
ਇਹਦਾ ਸੂਆ ਕਿੰਨਵਾਂ ਜੇ?
ਇਹ ਦੂਜੇ ਸੂਏ ਯਾਰ।
ਦੂਸਰਾ ਸੂਆ ਜਿਹੜਾ ਦੱਸਦੇ ਆ। ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾ ਜਾਊਗੀ?
ਇਹ ਪੰਦਰਾਂ ਕਿਲੋ ਦੀ ਚਵਾਈ ਦਊ ਵੱਛੀ।
ਮੈਂ ਦੇਖ ਸਕਦੇ ਜੀ, ਪੰਦਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਜੂਗੀ।
ਹਾਂਜੀ,
ਮੈਂ ਤਾਂ ਥੋੜੇ ਬਾਈ
ਬੋਡੀ weight ਬਹੁਤ ਆ, ਠੰਡੀ ਧੀਰੀ ਬੜੀ ਆ, ਡਰਦੀ ਆ ਫਿਰ।
ਹੈਗੀ ਇੱਥੇ ਉਸ ਤਰ੍ਹਾਂ ਥੋੜਾ ਜਿਹਾ ਡਰਦੀ ਆ, ਉੱਥੇ ਜਾ ਕੇ ਬਹਿ ਕੇ ਵਿਖਾ ਦਿਓ ਵੀਰ ਜੀ।
ਹਾਂ
ਬਾਕੀ ਗਾਂ ਨੂੰ ਵੀ ਤੇ ਪਛਾਣ ਨੂੰ ਵੀ ਹਵਾਨਾ ਇਹਨੇ ਚੰਗਾ ਤਿਆਰ ਕਰਨਾ ਜੇ, ਹਵਾਨੇ 'ਚ ਢਿੱਲਾਂ ਢਿੱਲਾਂ ਚੰਗੀਆਂ ਵਾ।
ਮੈਂ ਲੱਗੀ
ਹਾਂ,
ਆਹ ਦੇਖ ਸਕਦੇ, ਉਸ ਤਰ੍ਹਾਂ ਠੰਡੀ ਧੀਰੀ ਆ, ਉੱਥੇ ਬਸ ਡਰਦੀ ਥੋੜਾ ਜਿਹਾ।
ਡਰਦੀ ਜੇ।
ਇਹ ਕਿੰਨੇ ਦੀ ਦੇ ਦਈਏ ਫਿਰ ਆਪਾਂ?
ਹਾਂਜੀ, ਮੁੱਲ ਤੇ ਦਾ ਤੀਹ ਹਜ਼ਾਰ ਕਰਦੇ ਜੇ।
ਇਹ ਕਿੰਨੇ ਦੀ ਦੇ ਦਈਏ? ਤੀਹ ਹਜ਼ਾਰ।
ਹਾਂਜੀ
ਕਰਨਾ ਕੁਛ ਮਾਨ ਆ ਫਿਰ?
ਕੋਈ ਹਜ਼ਾਰ ਰੁਪਈਆ ਮਾਨ ਹੋ ਜੂਗੀ ਏਦਾਂ ਵਿੱਚੋਂ।
ਅੱਛਾ, ਇਹ ਉਨੱਤੀ ਹਜ਼ਾਰ ਦੀ ਦੇ ਦੋਗੇ?
ਉਨੱਤੀ ਹਜ਼ਾਰ ਦੇ ਦਾਂਗੇ, ਪੰਦਰਾਂ ਕਿਲੋ ਵਾਲੀ ਕੋਈ ਦਿੰਦਾ ਨਹੀਂ ਉਨੱਤੀ ਹਜ਼ਾਰ ਦੀ,
ਹਾਂਜੀ ਹਾਂਜੀ,
ਅੱਛਾ,
ਪਰ ਇੱਥੋਂ ਸੌਦਾ ਮਿਲ ਜਾਂਦਾ ਜੀ।
ਹੈਲੋ।
ਇਹ ਫਿਰ ਸਿੰਦਰ ਦੀ ਹੱਟੀ ਤੋਂ ਅੱਡਾ ਉਹ ਮਾਲ ਸਵੱਲਾ ਹੀ ਮਿਲਣਾ ਵਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ
ਹਾਂ, ਵੀਡੀਓ ਬਣਾਣੀ ਯਾਰ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ,
ਇਹ ਵੀ ਹਾਂ, ਨਾ ਲਾਸਟ ਤੇ ਵੀਡੀਓ ਬਣਾਉਣੀ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ,
ਇਹ ਵੀ ਦੁੱਧ ਦਸ ਕਿਲੋ ਕੋ ਪਾ ਦੂਗੀ ਜੀ।
ਅੱਛਾ, ਲਿਆ ਫਿਰ ਤੋਰ ਦਈਏ ਇਹਨੂੰ।
ਦਸ ਕਿਲੋ ਸੌਖਾ ਭਰ ਦੂਗੀ। ਹਾਂਜੀ, ਹੈਲੋ।
ਸੂਆ ਕਿੰਨਵਾਂ ਜੇ ਇਹਦਾ?
ਸੂਆ ਦੂਜਾ ਜੀ ਇਹਦਾ।
ਦੂਸਰਾ ਸੂਆ ਆ।
ਹਾਂਜੀ,
ਹਾਂਜੀ ਹਾਂਜੀ,
ਲੂਆਂ ਲਾਵਾਂ ਬਹੁਤ ਜ਼ਿਆਦਾ ਬਰੀਕ ਜੀ। ਹੈਲੋ।
ਬਾਕੀ ਆਪਣੀ ਸਮਝਣਾ ਵੇਖ ਕੇ ਆਪਣੀ ਪਸੰਦ ਕਰਕੇ ਪਸ਼ੂ ਖੜਿਓ।
ਹਾਂ, ਠੰਡੀਆਂ।
ਹੈਗੇ ਆ ਵੀ ਠੰਡੀ ਧੀਰੀ ਆ ਜਿਹੜੀ। ਲੈ ਜਾ ਵੀਰ ਜੀ। ਜਿਹੜੇ ਵੀਰ ਸ਼ੌਕੀਨ ਆ ਜਰਸੀਆਂ ਦੇ, ਹੌਲੇ ਭਾਅ ਹੁਣ ਸਾਰੇ ਥਾਂ ਥਾਂ ਭਾਅ ਜਿਹੜੇ ਹੌਲੇ ਹੌਲੇ ਤੁਹਾਨੂੰ ਦਿਖਾਉਣੇ ਆ ਗਾਂ ਦੀ ਗਾਂ।
ਪੁੱਛ ਕੇ ਯਾਰ ਤੈਨੂੰ ਦੱਸ ਦਾਂਗਾ ਕੋਈ ਹੋਊਗੀ।
ਤੇ ਇਹਦਾ ਵੀਰ ਜੀ ਕੀ ਰੱਖੀਏ ਮੁੱਲ ਫਿਰ ਆਪਾਂ?
ਹਾਂਜੀ, ਇਹਦਾ ਮੁੱਲ ਤੇ ਵੀਰ ਜੀ ਜਿੰਨਾ ਦੀ ਵੱਛੀ ਮਰਜ਼ੀ ਮੰਗ ਲਓ, ਪੰਜੀ ਹਜ਼ਾਰ ਤੋਂ ਮਾਨਦਾਨ ਕਰ ਦਾਂਗੇ।
ਇਹ ਇਹ ਕਿੰਨੇ ਦੀ ਦੇ? ਅੱਛਾ ਅੱਛਾ, ਪੰਜੀ ਹਜ਼ਾਰ ਚੋਂ ਹੈਗੀ ਕੋਈ ਕਸਰ ਹੋਰ ਪੰਜੀ ਚੋਂ?
ਹਾਂਜੀ।
ਇਹ ਤੇਈ ਹਜ਼ਾਰ ਦੀ ਦੇ ਦਿਆਂਗੇ।
ਅੱਛਾ, ਤੇਈ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਤੇਈ ਹਜ਼ਾਰ ਦੇ ਦਿਆਂਗੇ ਲਾਸਟ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਜਰਸੀ ਜੇ, ਇਹ ਵੀ ਗੱਭਣੀ ਆ।
ਹਾਂਜੀ, ਇਹ ਵੀ ਜਰਸੀ ਹੈ।
ਹਾਂਜੀ, ਪਹਿਲਣ ਵੱਛੀ ਹੋਈ।
ਇਹ ਗੱਭਣ ਜੇ, ਗੱਭਣ ਜੇ ਇਹ ਵੀ।
ਠੀਕ ਹੈ, ਲਿਆ ਤੋਰੋ ਹਾਂ ਇਹਨਾਂ ਵੀ।
ਹਾਂਜੀ, ਇਹ ਵੀ ਸੁਪਰ ਜਰਸੀ ਹੈ।
ਇਹਦਾ ਪਹਿਲਾ ਸੂਆ ਹੀ ਆ।
ਹਾਂਜੀ, ਦੁੱਧ ਦਸ ਕਿਲੋ ਪਾ ਦੂਗੀ ਪਹਿਲਾਂ ਵੀ।
ਇਹ ਕਿੰਨਾ ਕੁ ਚਵਾਜੂ ਪਹਿਲੇ ਸੂਏ ਦੁੱਧ? ਅੱਛਾ, ਦਸ ਕੁ ਕਿੱਲੋ ਦੇ ਕਰੀਬ ਇਹ ਵੀ ਜਿਹੜਾ ਦੁੱਧ ਚਵਾਈ ਜਾਊਗੀ।
ਹਾਂਜੀ ਹਾਂਜੀ।
ਬਾਕੀ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤਾਂ।
ਇਹ ਵੀ ਠੰਡੀ ਸੀਲ ਹੈ।
ਲੈ ਜਾ ਵੀਰ ਜੀ, ਅਜੇ ਗੱਭਣਾ ਵਾ, ਤਿਆਰ ਹੋਣੀਆਂ ਵਾ।
ਹਾਂਜੀ ਹਾਂਜੀ। ਇਹ ਨਵੇਂ ਸਾਲ ਕਰਕੇ ਨਾ ਸੌਦਾ ਸਵਾਲਾ ਲਾਤਾ।
ਅੱਛਾ,
ਹਾਂਜੀ ਹਾਂਜੀ।
ਇਹ ਨਾਲੇ ਲੋਹੜੀ ਦੇ ਗਿਫਟ ਆ।
ਲੋਹੜੀ ਆ ਗਈ ਆ ਹੁਣ।
ਇਹ ਲੋਹੜੀ ਦੇ ਗਿਫਟ ਜੇ।
ਹਾਂ, ਲੋਹੜੀ ਦੇ ਗਿਫਟ ਆਈ ਲੋਹੜੀ ਦੇ।
ਹਾਂਜੀ।
ਠੀਕ ਹੈ, ਕਿੰਨੇ ਦੀ ਫਿਰ ਲਾਡੀ ਭਾਜੀ ਦੇ ਦਈਏ?
ਹਾਂਜੀ।
ਇਹ ਮੁੱਲ ਤੇਰਾ ਕੋਈ ਛੱਬੀ ਸਤਾਈ ਕਰਾਵੇ, ਪਰ ਇਹ ਵੀ ਤੇਈ ਹਜ਼ਾਰ ਦੀ ਦੇ ਦੇਣੀ ਆ।
ਅੱਛਾ, ਇਹ ਵੀ ਤੇਈ ਹਜ਼ਾਰ ਦੀ।
ਹਾਂ, ਪਹਿਲਣ ਵੱਛੀ।
ਇਹ ਵੀ ਤੇਈ ਹਜ਼ਾਰ ਦੀ ਦੇ ਦੇਣੀ ਆ।
ਠੀਕ ਹੈ ਜੀ, ਇਹ ਇਹ ਫੌਜੀ ਫਾਰਮ ਤੋਂ ਮਿਲਣੀ ਬਸ।
ਹਾਂਜੀ ਹਾਂਜੀ। ਇਹ ਫੌਜੀ ਫਾਰਮ ਤੋਂ ਮਾਲ ਜੀ ਸੋਲਾ ਮਿਲਦਾ, ਹੋਰ ਕਿਤੇ ਨਹੀਂ ਮਿਲਦਾ।
ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਗੱਭਣ ਆ ਗਈ,
ਇਹ ਵੀ ਜਰਸੀ ਜੀ, ਪਹਿਲਾਂ ਬਹੁਤ ਚੰਗੀ ਜੀ ਇਹ ਵੀ।
ਇਹਦਾ ਪਹਿਲਾ ਹੀ ਸੂਆ ਜੇ।
ਹਾਂਜੀ।
ਇਹ ਵੀ ਪਹਿਲਾ ਸੂਆ ਜੇ ਅੱਛੀ ਦਾ, ਠੰਡੀ ਠੰਡੀ ਹੈ।
ਠੀਕ ਹੈ ਜੀ। ਤੇ ਲਿਆ ਤੋਰੋ ਹਾਂ ਇਹਨਾਂ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹੋਰ ਤੇ ਲਾਈ ਦੋ ਦਸ ਲੀਟਰ ਇਹ ਵੀ ਪਾ ਦੂਗੀ ਜੀ।
ਦਸ ਲੀਟਰ ਦੁੱਧ ਜਿਹੜਾ ਇਹ ਵੀ ਕਹਿੰਦੇ ਕਰੀ ਜਾਊਗੀ।
ਹਾਂਜੀ ਹਾਂਜੀ। ਲਾੜੀ ਮੈਂ ਵੀਰ ਨੂੰ ਫੜਾ ਦੇ ਬੱਚੀ।
ਇਹ ਵੀਰ ਜੀ ਹੁਣਾਂ ਲਈ ਹੈ ਨਾ।
ਅੱਛਾ, ਇਹ ਵੇਗੀ ਆ।
ਵੀਰ ਦੀ ਇਹ
ਹਾਂਜੀ, ਆ ਲਓ, ਆ ਵੀਰ
ਠੀਕ ਹੈ ਜੀ,
ਇਹ ਬੱਚੀ ਵੇਚੀ ਜਿਵੇਂ ਵੀਰ ਨੇ ਬੱਚੀ ਲਈ ਹੈ ਨੇ।
ਜੀ ਹੁਣਾਂ ਲਈ ਆ। ਹਾਂਜੀ,
ਆਹ ਦੇਖ ਸਕਦੇ। ਅੱਛਾ, ਤੇ ਆ ਵੀਰ ਜੀ ਫਿਰ ਤੁਸੀਂ ਖਰੀਦ ਲਈ ਆਏ, ਪਹਿਲੀ ਵਾਰੀ ਲਈ ਕਿ ਅੱਗੇ ਵੀ ਕਦੀ ਲਿਆ ਮਾਲ?
ਆ ਲਓ ਜੀ। ਹਾਂਜੀ ਹਾਂਜੀ। ਨਹੀਂ, ਹਰ ਵਾਰੀ ਇਹਨਾਂ ਕੋਲ ਸਾਡੇ ਡੰਗਰ ਸਾਰੇ।
ਅੱਛਾ, ਇੱਥੋਂ ਹੀ ਖੜਦੇ ਮਾਲ।
ਹਾਂਜੀ।
ਅੱਗੇ ਕਿੰਨੀਆਂ ਗਾਵਾਂ ਲੈ ਗਏ ਇਹਨਾਂ ਤੋਂ?
ਅੱਗੇ ਚਾਰ ਪੰਜ ਲੈ ਗਏ ਜੀ।
ਵਧੀਆ ਨਿਕਲਦੀਆਂ ਰਹੀਆਂ।
ਹਾਂਜੀ ਹਾਂਜੀ, ਸਾਰਿਆਂ।
ਠੀਕ ਹੈ, ਜਰਸੀਆਂ ਰੱਖਦੇ ਫਿਰ।
ਹਾਂਜੀ, ਜਰਸੀਆਂ ਸਾਰੀਆਂ।
ਠੀਕ ਹੈ, ਪਸੰਦ ਪੂਰੀ ਫਿਰ ਆਹ ਵਾਲੀ।
ਹਾਂਜੀ।
ਠੀਕ ਹੈ ਜੀ, ਚਲੋ ਠੀਕ ਹੈ।
ਹੁਣ ਚੱਲੇ ਲੈ ਕੇ। ਹਾਂਜੀ, ਚਲੋ।
ਹੁਣ ਐਂਡ ਤੇ ਹੌਲੇ ਭਾਅ ਇੱਕ ਕਾਲੀ ਗਾਂ ਤੁਹਾਨੂੰ ਵਿਖਾਉਣੀ ਆ। ਸੂਈ ਜੇ ਵੀ?
ਹਾਂਜੀ,
ਹਾਂਜੀ ਹਾਂਜੀ।
ਕਿੰਨਾ ਇਹਦੇ ਕੋਲ ਦੁੱਧ?
ਇਹ ਤੋਕੜ ਜੇ।
ਅੱਛਾ, ਬੱਚੇ ਤੋਂ ਬਿਨਾਂ ਹੀ ਆਏ।
ਹਾਂਜੀ, ਬੱਚੇ ਤੋਂ ਬਿਨਾਂ ਜੀ।
ਠੀਕ ਹੈ।
ਹਾਂਜੀ, ਤਾਂ ਬੋਡੀ ਵੇਟ ਵੇਖੋ ਬੈਠ ਦਾ।
ਉਤਰਾ ਸਾਂਭੀ ਸੁੰਭੀ ਚੰਗੀ ਆ, ਚੰਗੇ ਦੁੱਧ ਵਾਲੀ ਆ ਜਿਹੜੀ, ਕਹਿਣ ਦਾ ਮਤਲਬ ਕਿ ਸੰਘਣੇ ਦੁੱਧ ਵਾਲੀ ਆ।
ਲਾਡੀ ਬਾਹਰ ਥੱਲੇ ਇਦਾਂ
ਉਹ ਤਰ੍ਹਾਂ ਠੰਡੀ ਧੀਰੀ ਜੇ।
ਨਾ ਨਾ ਕੋਈ ਗੱਲ ਹੀ ਨਹੀਂ, ਭਾਵੇਂ ਉੱਤੇ ਰੱਸਾ ਐਰੋ ਸੁੱਟ ਕੇ ਨਾ ਡਰ
ਲਾਡੀ ਬਾਹਰ ਬਾਹਰ।
ਅੱਛਾ ਅੱਛਾ, ਹਾਂ ਦੇਖ ਸਕਦੇ ਜੇ, ਇਸ ਤਰ੍ਹਾਂ ਹੀ ਰੱਸਾ ਸੁੱਟ ਕੇ ਤੇ ਥੱਲੇ ਬਹਿ ਜਾਣਾ ਵਾ।
ਕੇ ਭਾਵੇਂ ਭੱਜ ਜੇ, ਉਦਾਂ ਨਹੀਂ ਬੂਆ ਹਾਂਜੀ, ਸ਼ਾਹੀ ਵਾਲ ਠੰਡੀਆਂ
ਇਹ ਸ਼ਾਹੀ ਹੈ, ਇਹਦੀ ਠੰਡੀ ਚੀਜ਼ ਹੁੰਦੀ ਵੇਖ ਲਓ ਤੁਸੀਂ।
ਤੇ ਬਾਕੀ ਉਮੀਦ ਹੈ ਕਿ ਸੱਜਰ ਨੇ ਵੀ ਦੁੱਧ ਇਹਨੇ ਚੰਗਾ ਚਵਾਇਆ ਹੋਣਾ, ਨਿਸ਼ਾਨੀਆਂ ਦੁੱਧ
ਨਹੀਂ ਹੁੰਦੀਆਂ ਇਹਦੀਆਂ।
ਹਾਂਜੀ ਹਾਂਜੀ, ਵੀਹ ਵੀਹ ਪਲੱਸ ਵਾਲੀ ਹੈ।
ਵਾਲੀਆਂ ਚੰਗੀਆਂ ਇਹਦੇ 'ਚ।
ਵੀਹ ਪਲੱਸ ਆਇਆ ਜੀ।
ਸੱਜਰ ਨੇ ਕਹਿੰਦੇ ਕਿ ਵੀਹ ਪਲੱਸ ਚਵਾਇਆ, ਬਾਕੀ ਹੈਗੀ ਜਿਹੜੀ ਠੰਡੀ ਧੀਰੀ ਆ ਜਿਹੜੀ।
ਹਾਂਜੀ।
ਹੁਣ ਪੱਕਾ ਦੁੱਧ ਕਿੰਨਾ ਜੀ ਇਹਦੇ ਕੋਲ?
ਇੱਥੇ ਛੇ ਲੀਟਰ ਵੀ ਜੀ ਦੁੱਧ ਥੱਲੇ।
ਛੇ ਲੀਟਰ ਆ।
ਹਾਂਜੀ ਹਾਂਜੀ, ਉਹ ਸਾਰਾ ਸੂਆ ਚੋਈਏ ਤੇ ਫੇਰ ਭੌਂਗੇ ਵੱਤਰੇ, ਫੇਰ ਰੁਪਈਏ ਪੰਜਾਹ ਹਜ਼ਾਰ ਵੱਟ ਦੇ, ਪਰ ਪਾਉਣਾ ਹੀ ਗਿਫਟ ਹੀ ਜੇ।
ਤੇ ਅੱਛਾ, ਕਿੰਨੇ ਦੀ ਦੇਣੀ ਆ ਇਹ?
ਹਾਂਜੀ, ਇਹ ਮੁੱਲ ਕੋਈ ਅਠਾਰਾਂ ਕਰੇ, ਵੀਹ ਕਰੇ, ਪਰ ਤੇਰਾਂ ਹਜ਼ਾਰ ਦੀ ਦੇ ਦੇਣੀ ਜੇ।
ਤੇਰਾਂ ਹਜ਼ਾਰ ਦੀ।
ਤੇਰਾਂ ਚੋਂ ਵੀ ਪੰਜ ਸੌ ਦਾ ਮਾਨ ਕਰ ਦਾਂਗੇ।
ਚਲੋ ਪੰਜ ਸੌ ਫਿਰ ਹੋਰ ਕਰ ਦਿਓ, ਪੂਰੇ ਬਾਰਾਂ ਦੀ ਕਰ।
ਚਲੋ ਬਾਰਾਂ ਹੀ ਦੇ ਦਿਆਂਗੇ, ਤੁਹਾਡੇ ਆਖੇ ਬਾਰਾਂ ਦੇ ਦਿਆਂਗੇ ਫਿਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਹੋਰ ਕੁਛ ਕਹਿਣਾ ਫਿਰ?
ਬਸ ਅਸੀਂ ਨੇ ਵੀ ਜਿਹੜੇ ਵੀਰ ਨੇ ਲੈਣੀ ਇੱਥੇ ਵੇਖ ਕੇ ਖੜੇ, ਆਪਣਾ ਵੀਰ ਮਾਲ ਤਸੱਲੀ ਕਰਕੇ ਖੜੇ।
ਆਪਣੀ ਤਸੱਲੀ ਕਰਕੇ ਖੜੇ ਹਨਾ। ਠੀਕ ਹੈ ਜੀ।
ਹਾਂਜੀ ਹਾਂਜੀ, ਪੈਸੇ ਬਹੁਤ ਔਖੇ ਬਣਦੇ ਨੇ ਤੇ ਮਾਲ ਵੇਖ ਜਾਂਚ ਕੇ ਮੇਰੇ ਵੀਰ ਜਿਹਨੇ ਲੈਣਾ ਇੱਥੋਂ ਵੇਖ ਕੇ ਖੜੇ, ਆਪਣਾ ਪਰਖਣਾ ਖੜੇ।
ਹਾਂਜੀ ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।